ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਤੇ ਪਹਿਲਾਂ ਤਾਂ ਭਾਈ ਸਾਰਿਆਂ ਨਾਲੋਂ ਜਿਹੜੀ ਆਪਣੀ ਭੈਣ ਨੇ ਕਾਰਵਾਈ ਕੀਤੀ ਆ ਕੰਗਣਾ ਰਣੌਤ ਦੇ, ਉਹਨੂੰ ਛਕਾਇਆ ਚਾਟਾ, ਉਹਨੂੰ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਚੜ੍ਹਦੀ ਕਲਾ ਰੱਖੇ, ਸਾਰੇ ਬੰਦੇ ਸਪੋਰਟ ਕਰੋ ਫੁੱਲ ਬਟਾ ਫੁੱਲ, ਠੀਕ ਆ ਜੀ। ਤੇ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਕੀਤਾ। ਉਹਨੂੰ ਦੱਸਤਾ ਵੀ 100-100 ਰੁਪਈਏ ਪਿੱਛੇ, 200-200 ਰੁਪਈਏ ਪਿੱਛੇ ਬੋਲਦੀ ਸੀ ਤੂੰ, ਜੇ ਤੇਰੀ ਮਾਂ ਨੂੰ ਕੋਈ ਬੋਲਦਾ ਤੂੰ ਕੀ ਕਰਦੀ, ਹਨਾ। ਬਹੁਤ ਵਧੀਆ ਉਹਨੇ ਸੁਨੇਹਾ ਦਿੱਤਾ ਵੀ ਪੰਜਾਬੀ ਦਾ ਅਣਖੀ ਨੇ ਤਾਂ ਕਦੋਂ ਮਰਜੀ ਹੈਂ। ਤੇ ਆਹ ਸਾਡਾ ਪੂਲ ਆ, ਇਹ ਅਸੀਂ ਪਹਿਲਾਂ ਜੀ ਪੱਟਿਆ, JCB ਨਾਲ ਪੱਟਿਆ। JCB ਨਾਲ ਪੱਟ ਕੇ ਅਸੀਂ ਆਹ ਕਾਗਜ਼ ਪਾਤਾ, ਕਾਲਾ ਮੋਟਾ ਕਾਗਜ਼ ਲੈ ਕੇ ਆਏ ਲੁਧਿਆਣਿਓਂ। ਇਹ ਜੋੜ ਕੇ ਅਸੀਂ ਇਹ 40 ਬਾਈ 40 ਦਾ ਸੀ, ਨਹੀਂ 40 ਬਾਈ 60 ਦਾ, 40 ਬਾਈ 60 ਦਾ ਕਾਗਜ਼ ਜੋੜਿਆ। ਇਹ ਕਾਗਜ਼ ਉਦੋਂ ਬਾਅਦ ਪਾਤਾ, ਦੂਜੇ ਤੀਜੇ ਦਿਨ ਜੀ ਕਾਗਜ਼ ਗਿਆ ਪਾਟ ਵਿੱਚੋਂ। ਗੱਲ ਕੀ, ਕਿਨਾਰੇ ਐ ਸਿੱਧੇ ਖੜੇ ਸੀ ਹਨਾ। ਪਾਇਆ ਤਾਂ ਅਸੀਂ ਹਿਸਾਬ ਨਾਲ ਵੀ ਭਾਰ ਨਾ ਪਵੇ ਪਾਣੀ ਦਾ, ਨਾਲ ਦੀਆਂ ਢਿੱਲੇ ਵੀ ਕਰੀ ਗਏ ਕਾਗਜ਼। ਤੇ ਉਧਰ ਦੀ ਜਿੱਦ ਹੋ ਗਏ ਜੀ ਸਾਰੇ ਪਾਸੇ। ਤੇ ਉਹ ਭਰਾਵਾ ਪਾਟ ਗਿਆ ਕਾਗਜ਼। ਇਹ ਕਹਿੰਦੇ ਹੁਣ ਕਹਿੰਦੇ ਵੀ ਪਾਣੀ ਤਾਂ ਗੰਧਲ ਗਿਆ। ਚਲੋ ਪਾਣੀ ਅਸੀਂ ਕੱਢਿਆ, ਕੱਢ ਕੇ ਮੈਂ ਕਿਹਾ ਐਂ ਕਰੋ ਹੁਣ ਤੁਸੀਂ, ਅਸੀਂ ਕਾਗਜ਼ ਲੈ ਕੇ, ਬਾਈ ਚਿੱਟਾ ਕਾਗਜ਼ ਪਾਉਂਦੇ ਆਪਾਂ, ਇੱਟਾਂ ਲਾ ਦਿੰਦੇ ਨਾਲ। ਅਸੀਂ ਕਿਹਾ ਚਲੋ ਇੱਟਾਂ ਲਾਈਏ। ਅਸੀਂ ਇੱਟ ਪਾਈ 6200 ਨੂੰ ਇੱਟ ਆ। ਤੇ ਇੱਟ ਕਿੰਨੀ ਹਜ਼ਾਰ ਪਈ ਇੱਟ? 6000, 5000, 6000। ਪਹਿਲਾਂ ਵੀ 1000 ਪਈ ਸੀ ਆਪਣੀ। 6000 ਇੱਟ, 6000 ਇੱਟ ਪੈ ਗਈ ਹੈ। ਹੁਣ ਅਸੀਂ ਪਹਿਲਾਂ ਏਸੀ ਵੀ 2 ਟਨ ਦਾ ਲਾਇਆ, ਠੀਕ ਹੈ ਜੀ। ਉਦੋਂ ਪਹਿਲਾਂ ਅਸੀਂ ਮੋਟਰ ਵੀ ਪਾਈ ਆ ਇਹਦੇ ਵਿੱਚ ਇਹਨੂੰ ਭਰਨ ਲਈ, ਉਹ 'ਤੇ ਵੀ ਸਾਡਾ ਲੱਖ ਰੁਪਈਆ, ਹਜ਼ਾਰ ਲੱਖ ਰੁਪਈਆ ਲੱਗ ਗਿਆ। ਤੇ ਡਿਲੀਵਰੀ, ਤਾਰ, ਲੱਲਾ ਭੱਬਾ, ਮੋਟਰ ਹੈ, ਤੇ ਫੇਰ ਨਾਲ ਹੀ ਏਸੀ ਵਾਲਾ ਖਰਚਾ ਖੜਾ ਹੋ ਗਿਆ, ਠੀਕ ਆ ਜੀ। ਉਹ ਚਲੋ 60,000 ਦਾ ਸੀ 2 ਟਨ ਦਾ ਟਾਚੀ ਦਾ। ਚਲੋ ਜੀ, ਉਹ ਆਪਣਾ ਕੋਈ ਭਾਈ ਬੰਦ ਸੀ, ਸਾਨੂੰ ਉਹ 42,000 ਦਾ ਪੈ ਗਿਆ। ਚਲੋ ਨਿਬੇੜੋ ਕੰਮ। ਉਦੋਂ ਬਾਅਦ ਤਾਂ ਅਸੀਂ ਉਹ ਸ਼ੈੱਡ ਪਾਇਆ ਹੋਇਆ, ਸ਼ੈੱਡ ਦੇ ਆਲੇ ਦਾ ਉੱਥੇ ਰੋਟੀ ਵਾਲਾ ਜੁਗਾੜ ਕੀਤਾ ਤਾਂ ਵੀ ਨਾ ਮੱਖੀ ਆਵੇ ਨਾ ਮੱਛਰ ਆਵੇ। ਤੀਜੀ ਮੰਜ਼ਿਲ ਤੇ ਉਹ ਤੇ ਜ਼ੂਮ ਕਰਦੇ, ਠੀਕ ਆ ਜੀ। ਉਹਦੇ ਆਲੇ ਦੁਆਲੇ ਜਾਲੀ ਲੱਗ ਜਾਣੀ ਆ, ਜਾਲੀ ਦੇ ਆਲੇ ਦੁਆਲੇ ਖੁੱਲਣ ਵਾਲੀਆਂ ਚਾਦਰਾਂ ਲੱਗ ਜਾਣੀਆਂ। ਐ ਮੀਂਹ ਆਉਂਦਾ ਸਰੀਏ ਐਂ ਕਰ ਦੋ, ਨੇੜੇ ਲੱਗ ਗਈਆਂ। ਮੀਂਹ ਨਹੀਂ ਆਉਂਦਾ ਚਾਦਰਾਂ ਧੱਕ ਕੇ ਹਵਾ ਹਰਾ ਨਾਲ ਅੰਦਰਲੇ ਪਾਸੇ ਜਾਲੀ। ਜੇ ਉੱਥੇ 20-30 ਬੰਦਿਆਂ ਨੇ ਪੈਣਾ ਵੀ ਆ ਰਾਤ ਨੂੰ, ਪੈ ਵੀ ਸਕਦੇ ਆ। ਹੈਂ, ਵਧੀਆ ਜੁਗਾੜ ਮਹਾਰਾਜ ਦਾ। ਉਦੋਂ ਬਾਅਦ ਭਾਈ ਅਸੀਂ ਇਹਨਾਂ ਨੂੰ ਆਖਿਆ ਵੀ, ਮੈਂ ਕਿਹਾ ਥੋੜ੍ਹਾ ਜਿਹਾ ਕੁਛ ਜੁਰਮਾਨੇ ਜਰਮੂਨਾ ਕਰਦੇ ਹਾਂ ਅਸੀਂ, ਹਨਾ, ਜਿਹੜਾ ਕੋਈ ਗਾਲ ਕੱਢਦਾ, ਕੋਈ ਹੋਰ ਕਰਦਾ। ਜੁਰਮਾਨੇ ਵਾਲੇ ਕਿੰਨੇ ਪੈਸੇ ਪਏ ਸੀ ਰੱਬੋ?
ਹਾਂਜੀ ਬਈ, 6000 ਤਾਂ ਜੁਰਮਾਨੇ ਵਾਲਾ।
6-7 ਹਜ਼ਾਰ ਜੁਰਮਾਨਿਆਂ ਦਾ ਪਿਆ ਸੀ 2-3 ਮਹੀਨਿਆਂ ਦਾ, ਪਹਿਲਾਂ ਤਾਂ ਲਈ ਨਹੀਂ ਸੀ। ਫਿਰ ਸਾਨੂੰ ਇੱਥੇ ਲੋੜ ਪੈ ਗਈ ਵੀ ਭਾਈ, ਮੈਂ ਕਿਹਾ ਬਈ ਅੱਧੀਆਂ ਕਿੱਟਾਂ ਦੇ ਮੈਂ ਪੈਸੇ ਦੇ ਦਿੰਦਾ, 3000 ਦੇ ਤਿੰਨ ਕੁ ਦੇ ਤੁਸੀਂ ਕਰੋ ਕਿਸੇ ਲੋਟ। ਚਲੋ ਮੁੰਡੇ ਸਰਦੇ ਘਰਾਂ ਵਾਲੇ ਵੀ ਨੇ ਬਈ ਜਿਹਨੇ ਭਾਈ ਯੋਗਦਾਨ ਪਾਉਣਾ ਪਾ ਲਓ। ਚਲੋ ਇਹਨਾਂ ਨੇ ਜੀ ਮੈਨੂੰ ਵੀ ਕਿੰਨੇ ਪੈਸੇ ਕੀਤੇ?
ਟੋਟਲ 11,000 ਹੋ ਗਿਆ ਬਾਈ।
ਟੋਟਲ ਜਾਣੀ ਵਿੱਚੇ ਹੀ ਜੁਰਮਾਨਿਆਂ ਦਾ 6000 ਸੀ, 5000 ਇਹਨਾਂ ਨੇ, ਕਿਸੇ ਨੇ 200, ਕਿਸੇ ਨੇ 300, ਕਿਸੇ ਨੇ 500 ਪਾ ਕੇ।
ਹਾਂਜੀ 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 ਹਾਂਜੀ।
ਫੇਰ ਅਸੀਂ ਭਾਈ ਉੱਥੋਂ ਹੁਣ ਪਾਈਪ ਵੀ ਲੈ ਕੇ ਆਏ ਆ ਵੀ ਪਾਈਪ ਉਧਰ ਜਨਰੇਟਰ ਲੈ ਕੇ ਆਉਣਾ ਪੈਣਾ ਸੀ 30-40 ਹਜ਼ਾਰ ਦਾ, ਠੀਕ ਹੈ। ਜਨਰੇਟਰ ਦੇ ਮੈਂ ਕਿਹਾ ਰਹਿਣ ਦਿਓ, ਨਾਲੇ ਤਾਂ ਡੀਜ਼ਲ ਫੁੱਕਦਾ, ਵੀ ਆਪਾਂ ਪਾਈਪ ਲੈ ਆਉਂਦੇ ਆ। ਉਹ ਪਾਈਪ 1600 ਦਾ ਇੱਕ ਆਇਆ ਆਪਣਾ, 2500 ਦਾ ਇੱਕ, 2600 ਦਾ ਇੱਕ।
25 2600 ਦਾ ਜੀ।
ਉਹ ਹੁਣ ਪਾਈਪ ਉੱਥੋਂ ਅਸੀਂ ਮੋਟਰ ਦੇ ਬੰਨ੍ਹਦਿਆਂ ਆਰਾਮ ਨਾਲ ਕੱਢ ਦਿੰਨੇ ਆ। ਆਹ ਫੱਲੇ ਵਾਲੀ ਪੰਚਾਇਤ ਦਾ ਧੰਨਵਾਦ ਬਹੁਤ ਬਹੁਤ ਅਸੀਂ ਕਰਦੇ ਹਾਂ, ਦੋਨੇ ਹੱਥ ਜੋੜ ਕੇ। ਉਹਨਾਂ ਨੇ ਸਾਨੂੰ ਇੰਜਣ ਦੇ ਦਿੱਤਾ, ਉਹ ਕਹਿੰਦੇ ਵੀ ਕੱਢ ਲਓ ਕੋਈ ਗੱਲ ਨਹੀਂ। ਉਹਨਾਂ ਦਾ ਇੰਜਣ ਅਸੀਂ ਸਰਵਿਸ ਕਰਾ ਤੀ, ਡੀਜ਼ਲ ਇਹਦਾ ਬਦਲਤਾ ਅਸੀਂ, ਰੰਗ ਕੱਲ੍ਹ ਨੂੰ ਰੰਗ ਕਰ ਦੇ ਵੀ ਇਹਨੂੰ ਨੀਲਾ, ਠੀਕ ਆ।
ਠੀਕ ਹੈ ਜੀ।
ਬਸ ਆਹ 2 ਮਹੀਨੇ ਆ, ਉਹਨਾਂ ਨੂੰ ਅਸੀਂ ਤਾਂ ਇਹ ਆਖਿਆ ਵੀ ਬਾਈ ਕੋਈ ਗੱਲ ਨਹੀਂ, ਵੀ ਅਸੀਂ 2-3 ਦਿਨ ਬਾਅਦ ਪਾਣੀ ਬਦਲਣਾ ਹੁੰਦਾ ਹਨਾ, ਸੁੰਡੀ ਹੰਡੀ ਪੈ ਜਾਂਦੀ ਪਾਣੀ 'ਚ, ਬਈ ਅਸੀਂ ਲੈ ਆਇਆ ਕਰਾਂਗੇ। ਜੇ ਤੁਸੀਂ ਕਹੋ ਬਈ ਅਪ ਡਾਊਨ ਕਰਾ ਦਿਆ ਕਰਾਂਗੇ, 2 ਦਿਨ ਬਾਅਦ ਲੈ ਆਇਆ ਕਰਾਂਗੇ ਅਸੀਂ। ਜੇ ਅਸੀਂ ਇੱਥੇ ਰੱਖ ਲਈਏ ਫੇਰ ਵੀ ਤੁਸੀਂ ਦੱਸ ਦਿਓ ਬਈ ਉਹੋ ਜਿਹਾ ਕਿਰਾਇਆ ਦੇ ਦਾਂਗੇ ਅਸੀਂ। ਉਹ ਕੀ ਕਹਿੰਦੇ ਪੁੱਛਿਆ ਉਹਨਾਂ ਨੂੰ, ਉਹਨਾਂ ਨੇ ਮੈਨੂੰ ਉਮੀਦ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਚਲਾ ਲਓ ਤੁਸੀਂ ਹਨਾ।
ਗਿਆ ਨਹੀਂ ਬਾਈ।
ਗੱਲ ਕੀ, ਅਸੀਂ ਇਹਦੀ ਸਰਵਿਸ ਕਰਾ ਦੇਣੀ ਆ, ਕਰਤੀ, ਇਹਨੂੰ ਰੰਗ ਕਰ ਦੇਣਾ ਤੇ ਜੋ ਇਹਦੀ ਹੋਊਗੀ ਅਸੀਂ ਇਹਦਾ ਬਣਦਾ ਹੋਊਗਾ ਉਹ ਉਹਨਾਂ ਨੂੰ ਪੇ ਕਰ ਦਾਂਗੇ ਹਨਾ। ਇਹ ਚੀਜ਼ਾਂ ਸਾਰੀਆਂ ਨਾਲ ਦੀ ਨਾਲ ਕਰਨੀਆਂ ਪੈਂਦੀਆਂ। ਹੁਣ ਜਵਾਕ ਸਾਰੇ ਤਾਰੀ ਸਿੱਖ ਗਏ, ਵੱਡੀ ਗੱਲ ਆ। ਕੱਲ੍ਹ ਨੂੰ ਕੋਈ ਸਾਲੀ ਉਹ ਸੁਨਾਮੀ, ਕੋਈ ਹੋਰ ਲੱਲਾ ਭੱਬਾ ਹੋਵੇ, ਇਹ ਤਾਂ ਮੇਨ ਥਿਊਰੀ ਆ ਪਹਿਲੀ ਸਵੀਮਿੰਗ, ਤਾਰੀ ਤਾਂ ਆਉਣੀ ਚਾਹੀਦੀ ਹਰੇਕ ਬੰਦੇ ਨੂੰ। ਮਾਰੋ ਫਿਰ ਛਾਲ ਛੂਲ ਮਾਰ ਕੇ ਦਿਖਾ ਦਿਓ ਮਾੜੀ ਮੋਟੀ ਤਾਹਾਂ ਚੜ੍ਹ ਕੇ ਬੱਚੇ ਮਾਰੋ ਪੱਠੀ ਪੱਠੀ ਇੱਥੋਂ। ਆ ਦੇ ਕਿੱਕਾ ਇਹਨੇ, ਆ ਦੇਖ ਇਹਨੇ ਆ ਮਾਰੀ ਫਤਿਹ ਕੋਲ ਨੂੰ, ਆ ਦੇ ਖੜ ਜਾ, ਇੱਧਰ ਆ ਜਾ, ਆ ਦੇ ਆ ਨੌ ਨੌ ਛਲਾ ਲਿਆ ਇਹਨੇ, ਖੜ ਜਾ, ਤਾਂ ਹੀ ਬੰਨੀ ਆ ਇਹ। ਇਹ ਹਟਦੀ ਨਹੀਂ ਬੱਚੇ, ਜਾਂਦੀ ਹੈ ਨਾਲ। ਚੱਲ ਇਹਨੂੰ ਭੇਜ ਦਿੰਨੇ ਆ ਮਾੜਾ, ਦੇਖ ਲਓ ਫਿਰ ਅੱਗੇ ਛੱਤ ਜੀ। ਚੱਲ ਬਈ ਕਿੱਕੇ, ਇਹ ਚੱਲ ਹੋ ਗਿਆ ਕਿੱਕਾ। ਕਿੱਕਾ ਆ ਜਾ, ਆ ਜਾ ਕਿੱਕੇ, ਆ ਜਾ ਪੁੱਤ ਕਿੱਕੇ, ਅਰੇ ਮੈਰੀ ਆ ਜਾ, ਮੈਰੀ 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 ਮੈਰੀ। ਹੱਥ ਨਾ ਮਾਰੋ, ਫਿਰ ਕੋਲ ਆਉਂਦੀ ਆ ਇਹ। ਉਹ ਦੇ ਆਨੰਦ ਲੈਂਦੀ ਆ ਪੂਰਾ ਮੇਰਾ। ਓ ਬੱਲੇ ਮੇਰਿਆ, ਓ ਨਾ ਭਾਈ ਦੱਸ, ਪਰਚਾਂਟਾ ਪਰਚੂੰਟਾ ਮਾਰੂ ਛਿੱਲ ਦੂ।
ਨਾ ਆਪਾਂ
ਐ ਵੀ ਮਾਰੇ ਨਾ ਨਾਲ ਤੁਹਾਡੇ ਕੋਲ ਵਿੱਚ ਦੀ ਕੱਢ ਦੂ ਚਾਕੂ ਵਾਂਗੂ।
ਆ ਜਾ ਕਿ ਆ ਜਾ। ਇਹ ਜਦੋਂ ਪਾਣੀ ਹਿਲਾਉਂਦੇ ਆ ਨਾ, ਫਿਰ ਇਹਨੂੰ ਸਾਨੂੰ ਤਾਂ ਐਂ ਲੱਗਦਾ ਵੀ ਡੁੱਬਦੇ ਆ ਇਹ, ਹਨਾ। ਉਹ ਫੇਰ ਇਹ ਜਾਂਦੀ ਆ। ਲਿਆ ਫੜਾ ਦੇ ਪੁੱਤ, ਮਾਰ ਲਗਾ ਤੁਸੀਂ ਪੁੱਤ। ਇਹ ਗੱਲ ਕੀ ਆ, ਹੁਣ ਕੱਲ ਨਮਾਤੇ ਸੀ ਸਾਰੇ, ਹੁਣ ਅੱਜ ਇਹ ਕੰਮ ਵਾਲੇ ਆ। ਕੰਮ ਵਾਲਿਆਂ ਨੂੰ ਵੀ ਜਿਹੜੇ ਮੁੰਡੇ ਮੂਹਰੇ ਕੰਮ ਕਰਦੇ ਆ, ਰੋਟੀ ਦਾ ਕਰਦੇ ਆ, ਹੋਰ ਕਰਦੇ ਆ, ਉਹਨਾਂ ਨੂੰ ਛੋਟ ਆ। ਉਹ ਆਪਦਾ ਆ ਜਾ ਕੇ ਚਾੜ੍ਹ ਦੇ, ਤਾਂ ਤਾਂ ਚਾੜ੍ਹ ਦੇ ਪੁੱਤ, ਨਹੁੰ ਫਸਾ ਲੂ ਫੇਰ। ਚੱਲ ਬਿੱਲੂ ਬੰਦ ਕਰ ਦੇ ਪੁੱਤ, ਬਸ ਬਹੁਤ ਹੋ ਗਿਆ। ਉਧਰ ਕੱਢ ਲਾ, ਹਾਂ ਉਧਰ ਦੀ ਖਿੱਚ ਲਈ, ਇੱਥੇ ਧਰ ਦੇ ਹਨਾ। ਤੇ ਆਹੀ ਬੇਨਤੀਆਂ ਨੇ। ਭੱਲਾ ਭਰਾ ਆਪਣਾ ਇੱਕ ਹਨਾ, ਤੇ ਇੱਕ ਬਾਈ ਆਪਣਾ ਜੋਧਾਂ ਤੋਂ ਆ ਸੋਨੀ, ਇੰਗਲੈਂਡ ਵਾਲਾ ਮੁੰਡਾ, ਤੇ ਧਰਮਿੰਦਰ ਛਪਾਰ, ਇੰਦਰਜੀਤ ਫੁੱਲਾਂ ਵਾਲਾ ਹੈ ਜੀ, ਲਾਟ ਜੌਲ, ਮੰਗਾ ਮਿੱਠਾਪੁਰੀਆ ਭਲਵਾਨ, ਤੇ ਪੁਰਤਗਾਲ ਵਾਲਾ ਭਰਾ, ਅੱਜ ਉਹਦੇ ਨਾਲ ਫੋਨ ਤੇ ਗੱਲ ਹੋਈ ਆ ਹਨਾ। ਮੇਰੇ ਤੋਂ ਕਈ ਵਾਰੀ 9000 ਦਿਮਾਗ ਚੋਂ ਨਿਕਲ ਜਾਂਦੇ ਹਨਾ। ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਭਰਾਵਾਂ ਨੂੰ ਸਾਰਿਆਂ ਨੂੰ। ਹੁਣ ਬਈ ਹੋਰ ਸੁਨੇਹਾ ਇੱਕ ਆ ਤੁਹਾਨੂੰ, ਉਹ ਅਕੈਡਮੀ ਦੇ ਉਰਲੇ ਪਾਸੇ 1800 ਫੁੱਟ ਆ, ਕਿੰਨਾ 60 ਬਾਈ
45 ਬਾਈ 40 ਬਾਈ 60 ਦਾ।
40 ਬਾਈ 60 ਦਾ ਲੈਂਟਰ ਪੈਣਾ ਉੱਥੇ। ਇਹਨਾਂ ਨੂੰ ਇੰਡੋਰ ਬਣਾਉਣਾ ਉੱਥੇ ਉਰਲੇ ਪਾਸੇ, ਜਿੱਥੋਂ ਪੌੜੀ ਚੜ੍ਹਦੀ ਹੈ ਦੀਂਹਦੀ ਹੈ ਤੁਹਾਨੂੰ ਉਰੇ ਨਾਲ ਨਾਲ, ਉੱਥੇ ਇੱਕ ਕੰਟੀਨ ਬਣਾਉਣੀ ਆ। ਹੁਣ ਕੰਟੀਨ ਸਾਡੀ ਚਾਲੂ ਜੀ ਕੀਤੀ ਹੋਈ ਹੈ, ਚਾਲੂ ਜੇ ਕੰਮ ਰੱਖਿਆ ਹੋਇਆ, ਠੀਕ ਆ ਜੀ। ਵਧੀਆ ਕੰਟੀਨ ਬਣਾਉਣੀ ਆ। ਦਫ਼ਤਰ ਚੱਲ ਅਸੀਂ ਆਪਦਾ ਬਾਅਦ 'ਚ ਹੀ ਮੈਂ ਬਣਾਊਂ, ਕੋਈ ਚੱਕਰ ਨਹੀਂ। ਉਹ ਤਾਂ ਇਹਨਾਂ ਨੂੰ ਆਖਿਆ ਆਪਾਂ ਤਾਂ ਪੱਖੇ ਥੱਲੇ ਬਹਿ ਜਾਂਗੇ, ਕੋਈ ਚੱਕਰ ਨਹੀਂ ਹਨਾ। ਹੁਣ ਵੀ ਇਹਨਾਂ ਨੂੰ ਥੱਲੜਾ ਸਾਰਾ ਏਸੀ ਹੋ ਗਿਆ ਉਹ ਹਾਲ, ਇੱਕ 1.5 ਟਨ ਦਾ ਲੱਗ ਗਿਆ, ਇੱਕ 2 ਦਾ ਲੱਗ ਗਿਆ, ਠੀਕ ਆ ਜੀ। ਜੇ ਕਿਸੇ ਭਰਾ ਨੇ ਯੋਗਦਾਨ ਪਾਉਣਾ, ਸੀਮੈਂਟ, ਇੱਟਾਂ ਦਾ, ਬਜਰੀ ਦਾ, ਸਰੀਏ ਦਾ ਪਾ ਸਕਦਾ, ਠੀਕ ਆ ਜੀ। ਤੁਹਾਡੇ ਨਾਲ ਹੀ ਉੱਡਦੇ ਆ, ਤੁਹਾਡੇ ਨਾਲ ਹੀ ਬਣੀ ਆ ਅਕੈਡਮੀ, ਠੀਕ ਆ ਜੀ। ਇਹ ਨਹੀਂ ਕੋਈ ਹਾਂ ਬਈ ਮੈਂ ਕੀਤਾ, ਤੁਸੀਂ ਸਾਰੇ NRI ਭਰਾਵਾਂ ਨੇ, ਹੋਰਾਂ ਭਰਾਵਾਂ ਨੇ ਰਲ ਕੇ ਅਕੈਡਮੀ ਖੜੀ ਕੀਤੀ ਆ। ਆਪਣੀ ਅਕੈਡਮੀ ਦਾ ਇਹ ਅਸੂਲ ਆ ਤੇ ਰਿਕਾਰਡ ਆ ਵਰਲਡ 'ਚ ਬਈ ਨਾ ਸਟੀਰੋਇਡ, ਕਦੋਂ ਮਰਜ਼ੀ ਚੈੱਕਅਪ, ਨਾ ਕੋਈ ਮੌਕੇ ਵਾਲਾ ਟੀਕਾ, ਨਾ ਕੋਈ ਨਸ਼ਾ, ਕਦੋਂ ਮਰਜ਼ੀ ਚੈਲੰਜ ਆ ਇਹ। ਇਹ ਪਾਣੀ 'ਚ ਡਾਂਗਾਂ ਮਾਰਨ ਵਾਲਾ ਕੰਮ ਨਹੀਂ। ਬਾਕੀ ਅਗਲੇ ਸਾਲ ਮਹਾਰਾਜ ਸੁੱਖ ਰੱਖੇ ਬਈ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਾਂਗੇ।
ਪਾਵਾਂਗੇ ਪਾਣੀ 'ਚ ਮਧਾਣੀ ਹਨਾ। ਨਾਲੇ ਜਿਹੜੇ ਸੁਹਾਗੇ ਵਾਲੇ ਕਹਿੰਦੇ ਨਾ, ਸੁਹਾਗੇ ਦਾ ਝੂਟਾ ਵੀ ਦਵਾਵਾਂਗੇ, ਚਾਹੇ ਇੱਕ ਦਵਾਈਏ ਚਾਹੇ ਦੋ ਦਵਾਈਏ, ਪੱਕਾ ਮਿਲੂ ਝੂਟਾ ਸੁਹਾਗੇ ਦਾ। ਹਾਂ, ਉਹ ਸੁਹਾਗਾ ਜ਼ਿਆਦਾ ਬੜੇ ਅਣਖੀ ਆ ਮਹਾਰਾਜ ਨੇ ਅਣਖੀ ਦਿੱਤੀ ਆ, ਬਾਜਾਂ ਵਾਲੇ ਦੇ ਆ ਪੁੱਤ, ਕੇਸਾਧਾਰੀ ਵੀ ਹੋ ਗਏ ਮਹਾਰਾਜ। ਬਾਣੀ ਬਾਣੇ ਬਾਣੀ ਬਾਣੀ ਨਾਲ ਤਾਂ ਜੁੜੇ, ਬਾਣੇ ਨਾਲ ਵੀ ਮਹਾਰਾਜ ਜੋੜ ਦੇਣਗੇ। ਅਰਦਾਸ ਕਰਦੇ ਆ ਰੋਜ਼, ਉਹ ਵੀ ਕਿਰਪਾ ਹੋਊ। ਫੇਰ ਦੇਖਾਂਗੇ ਜਦੋਂ ਖੰਡਾ ਖੜਕਿਆ ਗਰਾਊਂਡ 'ਚ ਵੀ ਕੀ ਭਾਅ ਵਿਕਦੀ ਆ। ਠੀਕ ਹੈ ਨਾ? ਇਹ ਜਿਹੜੇ ਕਮੈਂਟ ਵਾਲੇ ਕਹਿੰਦੇ ਸੁਹਾਗਾ ਕਿੱਥੇ ਗਿਆ, ਬੈਂਡ ਤਿਆਰ ਆ ਜਮਾ ਹੁਣ, ਬਸ ਠੋਕਰ ਜੋੜਨ ਵਾਲੀ ਆ। ਮਹੀਨੇ ਆ ਗਾਹਾਂ ਵਾਲਾ ਸੀਜ਼ਨ ਦੇਖ ਲਓ ਬਸ, ਇਦੋਂ ਬਾਹਲਾ ਨਹੀਂ ਵੱਡਾ ਨਹੀਂ ਤੁਹਾਨੂੰ ਕਹਿੰਦਾ ਬਈ ਆਹ ਸੀਜ਼ਨ ਡੀਕੋ। ਆਹ ਖੜੀ ਆ ਮੱਕੀ ਚਾਰ ਲਈ ਪਸ਼ੂਆਂ ਨੂੰ, ਉਹ ਪੱਠੇ ਖੜੇ ਆ ਤੇ ਆਹ ਮੂੰਗੀ ਖੜੀ ਆ। ਠੀਕ ਆ, ਇੱਧਰ ਵੀ ਅਸੀਂ ਲਾਤੀ। ਹੁਣ ਇੱਥੇ ਲਾਵਾਂਗੇ ਬਾਗ, 2 ਕਨਾਲਾਂ ਮਸੰਮੀ, 2 ਕਨਾਲਾਂ ਐਪਲ, 2 ਕਨਾਲਾਂ ਡਰੈਗਨ ਫਰੂਟ, 2 ਕਨਾਲਾਂ ਅਮਰੂਦ। ਠੀਕ ਆ ਜੀ, ਇਹੀ ਬੇਨਤੀ ਆ ਵੀ ਤੁਹਾਡੇ ਭਾਈਆਂ ਦੇ ਨਾਲ ਹੀ ਆ ਸਾਰਾ ਕੁਝ। ਇੱਕ ਇੱਕ ਸਾਡਾ ਤਾਇਆ ਕਹਿੰਦਾ 2 11 ਹੋ ਜਾਂਦੇ ਆ। ਠੀਕ ਆ, ਜੇ ਤਿੰਨ ਰਲ ਜਾਣ 1 111, ਜੇ ਦੋ ਰਲ ਏਕਾ ਏਕ 2 ਏਕ 11 ਬਣ ਜਾਂਦੇ ਆ ਹਨਾ। ਬਸ ਤੁਹਾਨੂੰ ਨਾਲ ਹੀ ਰੱਖਣਾ ਬਰਾਬਰ ਹੀ ਹਨਾ, ਖੜੋ ਨਾਲ, ਕੋਈ ਚੱਕਰ ਨਹੀਂ। ਕੋਈ ਕੰਪਲੇਂਟ ਆ ਦੱਸੋ, ਮੂੰਹ ਤੇ ਮਾਰੋ ਮੇਰੇ, ਚੱਕਰ ਹੀ ਨਹੀਂ ਕੋਈ। ਹਰੇਕ ਗੱਲ ਦਾ ਜਵਾਬ ਮਿਲਾਂਗੇ, ਠੋਸ ਦਵਾਂਗੇ ਜਵਾਬ ਠੋਕ ਕੇ। ਹੈਂ, ਕੋਈ ਚੋਰੀ ਨਹੀਂ, ਕੋਈ ਠੱਗੀ ਨਹੀਂ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਤੇ ਚਲੋ ਵਾਹਿਗੁਰੂ ਜੀ ਕਾ ਖਾਲਸਾ। ਕਿੱਕੇ ਆ ਜਾ ਪੁੱਤ, ਮੈਰੀ ਆ ਜਾ। ਇਹ ਆ ਗਿਆ ਕਿੱਕਾ ਸਾਡਾ ਕਿੱਕਾ। ਵਾਹਿਗੁਰੂ ਜੀ ਕਾ ਖਾਲਸਾ। ਮਾਰ ਦੋ ਛਾਲ ਇੱਕ ਅੱਧੀ ਹੁਣ ਯਾਰ ਉੱਤੋਂ ਚੜ ਕੇ, ਹੈਂ, ਦਿਖਾ ਦੋ ਮਾੜਾ ਜਿਹਾ ਜ਼ੋਰ, ਸਿਰ ਸੁਰ ਨਾ ਮਾਰੋ ਥੱਲੇ। ਉਹ ਦੇ ਕਿੱਕਾ ਜਦ ਹੀ ਜਾਂਦਾ ਨਾਲ ਹੀ। ਇਹ ਕਿੱਕਾ ਹਾਂ, ਬੱਲੇ ਓ ਬੱਲੇ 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 ਓ ਬੱਲੇ ਬੱਲੇ। ਚੱਲ ਬਾਜੀ, ਹਾਂ ਚੱਲ ਬਾਜੀ, ਹਾਂ ਵੈਰੀ ਗੁੱਡ। ਸਾਡੇ ਤਾਂ ਜੰਨਤ ਵਸਦੀ ਆ। ਕੱਲ ਪਰਸੋਂ ਪੱਖਾ ਡਿੱਪਿਆ ਤਹਾਂ ਤੋਂ, ਕਹਿੰਦੇ ਬਾਈ ਐ ਹੋ ਜਾਣੀ। ਮੈਂ ਕਿਹਾ ਇੱਥੇ ਨਹੀਂ ਕੁਛ ਹੁੰਦਾ, ਇੱਥੇ ਤਾਂ ਮਹਾਰਾਜ ਹਾਜ਼ਰ ਨਾਜ਼ਰ ਆ ਸਾਡੇ। ਹਾਂ ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।